ਹੈਲੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel needletasks ਦੇ ਵਿੱਚ। ਇਹ ਜਿਹੜਾ ਕੱਪੜਾ ਤੁਸੀਂ ਮੇਰੇ ਹੱਥ ਵਿੱਚ ਦੇਖ ਸਕਦੇ ਹੋ, ਇਹ ਉਹ ਕੱਪੜਾ ਜਿਹਦੇ ਤੇ ਆਪਾਂ ਬਲੌਕ Painting ਤੇ ਦੂਸਰੀ Painting ਹੈ ਜਿਹੜੀ ਸਿੱਖ ਰਹੇ ਹਾਂ ਤੇ ਸਿੱਖੀ ਸੀ। ਠੀਕ ਹੈ ਜੀ, ਇਹ ਸਾਰੇ ਡਿਜ਼ਾਈਨ ਤੁਸੀਂ ਵੀਡੀਓਜ਼ ਦੇ ਵਿੱਚ ਬਣਾਏ ਹੋਏ ਦੇਖੇ ਹੋਣਗੇ। ਤਾਂ ਅੱਜ ਆਪਾਂ ਕੀ ਕਰਨਾ, ਅੱਜ ਆਪਾਂ ਇਹਨੂੰ ਧੋ ਕੇ ਦੇਖਦੇ ਹਾਂ ਕਿ ਰੰਗ ਆਪਣੇ ਖਰਾਬ ਹੁੰਦੇ ਆ ਜਾਂ ਉੱਦਾਂ ਹੀ ਰਹਿੰਦੇ ਨੇ। ਤਾਂ ਆਪਾਂ ਥੋੜ੍ਹਾ ਜਿਹਾ ਪਾਣੀ ਸਰਫ ਲੈ ਲੈਣਾ, ਪਾਣੀ ਆਪਾਂ ਆਪਣੇ ਹਿਸਾਬ ਨਾਲ ਲੈ ਲੈਣਾ, ਕੱਪੜੇ ਦੇ ਹਿਸਾਬ ਨਾਲ। ਸਰਫ ਨੂੰ ਘੋਲ ਕੇ ਆਪਾਂ ਕੱਪੜਾ ਜਿਹੜਾ ਇਹਦੇ ਵਿੱਚ ਭਿਉਂ ਦਿਆਂਗੇ। ਇੱਕ ਗੱਲ ਦਾ ਧਿਆਨ ਰੱਖਿਓ ਕਿ ਜਿਹੜਾ ਵੀ ਤੁਸੀਂ ਸੂਟ ਪੇਂਟ ਕਰੋਗੇ ਉਹਨੂੰ ਮਸ਼ੀਨ ਵਾਸ਼ ਨਾ ਕਰਿਓ, ਹੱਥ ਨਾਲ ਹੀ ਧੋਇਓ। ਠੀਕ ਹੈ ਜੀ, ਉਹਦੇ ਨਾਲ ਤੁਹਾਡਾ ਜਿਹੜਾ ਡਿਜ਼ਾਈਨ ਹੈ, ਕਲਰ ਹੈ, ਉਹ ਉਸੇ ਤਰ੍ਹਾਂ ਬਣਿਆ ਰਹੇਗਾ। ਜੋ ਵੀ ਆਪਾਂ ਕਢਾਈ ਕਰਦੇ ਹਾਂ ਜਾਂ ਪੇਂਟ ਕਰਦੇ ਹਾਂ, ਇਸ ਕੱਪੜੇ ਨੂੰ ਕਹਿ ਲਓ ਜਾਂ ਇਸ ਸੂਟ ਨੂੰ ਹੱਥ ਨਾਲ ਹੀ ਧੋਣਾ ਜ਼ਿਆਦਾ ਠੀਕ ਰਹੇਗਾ। ਤਾਂ ਆਪਾਂ ਮਸਲ ਕੇ ਵੀ ਦੇਖ ਲਿਆ, ਇਹ ਵੈਸੇ ਰਫ ਹੀ ਆ, ਕੋਈ ਗੱਲ ਨਹੀਂ, ਆਪਾਂ ਚੰਗੀ ਤਰ੍ਹਾਂ ਮਸਲ ਕੇ ਦੇਖ ਲਿਆ ਵੀ ਰੰਗ ਆ ਜਿਹੜਾ ਉਹ ਖਰਾਬ ਹੋ ਰਿਹਾ ਹੈ ਕਿ ਨਹੀਂ। ਬਿਲਕੁਲ ਨਹੀਂ ਹੋ ਰਿਹਾ, ਦੇਖ ਸਕਦੇ ਹੋ ਜਿਵੇਂ ਦੇ ਡਿਜ਼ਾਈਨ ਹੈਗੇ ਨੇ ਉੱਦਾਂ ਦੇ ਹੀ ਤੁਹਾਡੇ ਸਾਹਮਣੇ ਦਿਖ ਰਹੇ ਨੇ। ਵੈਸੇ ਹਲਕੇ ਹੱਥਾਂ ਨਾਲ ਹੀ ਧੋਇਓ, ਜ਼ਿਆਦਾ ਠੀਕ ਰਹੇਗਾ। ਇਹ ਚਲੋ ਆਪਣਾ ਰਫ ਕੱਪੜਾ ਸੀਗਾ, ਇਸ ਲਈ ਆਪਾਂ ਇਹਦੇ ਤੇ ਥੋੜ੍ਹਾ ਜਿਹਾ ਇਹਨੂੰ ਮਸਲ ਕੇ ਵੀ ਦੇਖ ਲਿਆ। ਇੰਨਾ ਮਸਲਣ ਦੀ ਜ਼ਰੂਰਤ ਨਹੀਂ ਵੈਸੇ, ਇੱਦਾਂ ਹਲਕਾ ਹਲਕਾ ਸੌਫਟਲੀ ਧੋ ਲਿਓ ਤਾਂ ਰੰਗ ਬਿਲਕੁਲ ਨਹੀਂ ਖਰਾਬ ਹੋ ਰਿਹਾ। ਜਿਹੜੇ ਤੁਹਾਨੂੰ ਆਸੇ-ਪਾਸੇ ਕੋਈ ਮਾੜਾ ਮੋਟਾ ਰੰਗ ਜਿੱਦਾਂ ਦਿਖ ਰਿਹਾ ਲੱਗਿਆ ਹੋਇਆ, ਤਾਂ ਇਹ ਪਹਿਲਾਂ ਹੀ ਮੈਂ ਬਰੱਸ਼ ਚਲਾ ਕੇ ਦੇਖਿਆ ਹੋਇਆ, ਤਾਂ ਇਹ ਜਿਹੜਾ ਆਪਣਾ ਡਿਜ਼ਾਈਨ ਆ ਉਹ ਬਿਲਕੁਲ ਐਜ਼ it is ਹੀ ਹੈ ਜਿਵੇਂ ਆਪਣਾ ਬਣਾਇਆ ਹੋਇਆ। ਠੀਕ ਹੈ ਜੀ, ਬਿਲਕੁਲ ਦੇਖੋ ਖਰਾਬ ਨਹੀਂ ਹੋ ਰਿਹਾ, ਆਪਾਂ ਮਸਲ ਕੇ ਵੀ ਦੇਖ ਲਿਆ। ਵੈਸੇ ਇੰਨਾ ਮਸਲਣ ਦੀ ਜ਼ਰੂਰਤ ਨਹੀਂ ਹੈ, ਹਲਕੇ ਹੱਥਾਂ ਨਾਲ ਹੀ ਧੋ ਲਿਓ, ਵਾਸ਼ ਕਰ ਲਿਓ। ਇਹਨੂੰ ਥੋੜ੍ਹੀ ਦੇਰ ਲਈ ਛੱਡ ਦਿਆਂਗੇ ਤੇ ਫਿਰ ਆਪਾਂ ਇਹਨੂੰ ਸਰਫ ਵਾਲਾ ਪਾਣੀ ਕੱਢ ਕੇ ਸਾਫ਼ ਪਾਣੀ ਨਾਲ ਧੋ ਲਵਾਂਗੇ। ਠੀਕ ਹੈ ਜੀ, ਇੱਕ ਦੋ ਵਾਰੀ ਧੋ ਲਿਓ। ਇਹ ਮੈਂ ਇੱਕ ਦੋ ਵਾਰੀ ਵਾਸ਼ ਕਰ ਲਿਆ ਤਾਂ ਬਿਲਕੁਲ ਸਾਫ਼ ਪਾਣੀ ਨਿਕਲਿਆ ਆਇਆ। ਹੁਣ ਆਪਣਾ ਇੱਕ ਅੱਧੀ ਵਾਰ ਹੋਰ ਪਾਣੀ ਕੱਢ ਲਾਂਗੇ। ਤਾਂ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਨਿਚੋੜ ਕੇ, ਜ਼ਿਆਦਾ ਨਿਚੋੜਨ ਦੀ ਜ਼ਰੂਰਤ ਨਹੀਂ, ਮਸ਼ੀਨ 'ਚ ਸੁਕਾਉਣ ਦੀ ਵੀ ਲੋੜ ਨਹੀਂ, ਨੋਰਮਲੀ ਤਾਰ 'ਤੇ ਪਾ ਦਿਓ। ਕੋਸ਼ਿਸ਼ ਕਰਿਓ ਛਾਂ ਵਿੱਚ ਪਾਉਣ ਦੀ, ਮੇਰੇ ਕੋਲ ਛਾਂ ਨਹੀਂ ਸੀ, ਧੁੱਪ ਸੀ ਸਾਰੇ ਵਿਹੜੇ ਵਿੱਚ, ਤਾਂ ਛਾਂ 'ਚ ਫੋਲਿਓ ਤੇ ਕੋਸ਼ਿਸ਼ ਕਰਿਓ ਕਿ ਇਹਨੂੰ ਪੁੱਠਾ ਹੀ ਪਾਇਓ। ਵੈਸੇ ਆਪਾਂ ਸਿੱਧਾ ਪਾਏ, ਰਫ ਹੈ, ਕੋਈ ਗੱਲ ਨਹੀਂ। ਤਾਂ ਇਹ ਕੱਪੜਾ ਆਪਣਾ ਸੁੱਕ ਗਿਆ, ਹੁਣ ਆਪਾਂ ਇਹਨੂੰ ਪ੍ਰੈਸ ਕਰਾਂਗੇ। ਠੀਕ ਹੈ ਜੀ, ਪ੍ਰੈਸ ਕਰਨ ਵਾਸਤੇ ਤੁਸੀਂ ਕੀ ਕਰਨਾ, ਡਾਇਰੈਕਟ ਪ੍ਰੈਸ ਯੂਜ਼ ਨਹੀਂ ਕਰਨੀ, ਤੁਸੀਂ ਉਹਦੇ ਉੱਪਰ ਕੋਈ ਵੀ ਹੋਰ ਕੱਪੜਾ ਲੈ ਲੈਣਾ, ਜਾਂ ਅਖਬਾਰ ਵਿਛਾ ਲਿਓ ਜਾਂ ਕੋਈ ਹੋਰ ਵੇਸਟ ਫਾਲਤੂ ਕੱਪੜਾ ਜਿਹੜਾ ਐਕਸਟਰਾ ਉਹਦੇ ਉੱਪਰ ਡਿਜ਼ਾਈਨ ਦੇ ਰੱਖ ਲਿਓ, ਉਸ ਤੋਂ ਬਾਅਦ ਤੁਸੀਂ ਪ੍ਰੈਸ ਕਰਨੀ ਹੈ। ਠੀਕ ਹੈ ਜੀ, ਸਾਰੇ ਡਿਜ਼ਾਈਨ ਨੇ ਜਿਹੜੇ ਆਪਾਂ ਉਹ ਕਿਸੇ ਕੱਪੜੇ ਦੀ ਹੈਲਪ ਨਾਲ ਹੀ ਪ੍ਰੈਸ ਕਰਨੇ ਆ। ਡਾਇਰੈਕਟ ਪ੍ਰੈਸ ਆ ਜਿਹੜੀ ਉਹ ਨਹੀਂ ਲਾਉਣੀ ਕਲਰ ਦੇ ਉੱਪਰ, ਉਹਦੇ ਨਾਲ ਡਿਜ਼ਾਈਨ ਆ ਜਿਹੜਾ ਤੁਹਾਡਾ ਖਰਾਬ ਹੋ ਸਕਦਾ। ਜਾਂ ਤਾਂ ਪੁੱਠੇ ਪਾਸੇ ਤੋਂ ਪ੍ਰੈਸ ਕਰਿਓ ਜਾਂ ਫਿਰ ਕੱਪੜੇ ਦੇ ਉੱਪਰ ਕੋਈ ਹੋਰ ਕੱਪੜਾ ਜਾਂ ਅਖਬਾਰ ਰੱਖ ਲਿਓ, ਫਿਰ ਪ੍ਰੈਸ ਕਰਿਓ। ਠੀਕ ਹੈ ਜੀ, ਇੱਦਾਂ ਹੀ ਤੁਸੀਂ ਸਾਰੇ ਡਿਜ਼ਾਈਨ ਨੇ ਜਿਹੜੇ ਪ੍ਰੈਸ ਕਰ ਲੈਣੇ ਨੇ। ਕੋਸ਼ਿਸ਼ ਕਰਿਓ ਹੱਥ ਨਾਲ ਧੋਇਓ, ਛਾਂ ਵਿੱਚ ਸੁਕਾਇਓ ਤੇ ਪੁੱਠਾ ਸੁਕਾਇਓ। ਪ੍ਰੈਸ ਕਰਨ ਲੱਗੇ ਆਪਾਂ ਇਹਦੇ ਉੱਪਰ ਕੁਛ ਵੀ ਕੱਪੜਾ ਜਾਂ ਅਖਬਾਰ ਧਰ ਕੇ ਪ੍ਰੈਸ ਕਰਨੀ ਹੈ। ਤਾਂ ਦੇਖ ਸਕਦੇ ਹੋ ਬਹੁਤ ਸੋਹਣਾ ਪ੍ਰੈਸ ਹੋਇਆ ਤੇ ਆਪਣੇ ਰੰਗ ਨੇ ਜਿਹੜੇ ਉੱਦਾਂ ਹੀ ਖਿੜੇ ਹੋਏ ਨੇ, ਜਿੱਦਾਂ ਵਾਸ਼ ਕਰਨ ਤੋਂ ਪਹਿਲਾਂ ਸੀ ਉੱਦਾਂ ਹੀ ਹੁਣ ਨੇ। ਜਿਹੜਾ ਕੋਈ ਰੰਗ ਤੁਹਾਨੂੰ ਆਸੇ-ਪਾਸੇ ਦਿਖ ਰਿਹਾ, ਇਹ ਆਪਾਂ ਬਰੱਸ਼ ਚਲਾ ਕੇ ਦੇਖਿਆ ਹੋਇਆ, ਇਹ ਵੀ ਤੁਸੀਂ ਦੇਖ ਸਕਦੇ ਹੋ। ਜਦੋਂ ਆਪਾਂ ਮਤਲਬ ਰਫ ਹੈ, ਇਸ ਲਈ ਮੈਂ ਜਿਵੇਂ ਆਹ ਡਿਜ਼ਾਈਨ ਬਣਾਇਆ ਸੀ ਤਾਂ ਉਦੋਂ ਆਪਾਂ ਇਹ ਬਰੱਸ਼ ਚਲਾ ਕੇ ਦੇਖਿਆ ਸੀ, ਮੈਂ ਟਰਾਈ ਕਰ ਰਹੇ ਸੀ ਆਪਾਂ। ਚਲੋ ਦੇਖ ਸਕਦੇ ਹੋ ਇਹ ਰੰਗ ਆ ਜਿਹੜਾ ਫੇਂਟ ਨਹੀਂ ਹੋਇਆ, ਨਿਕਲਿਆ ਨਹੀਂ ਹੈ, ਫੁੱਲ ਨਹੀਂ ਕਿਸੇ ਕੋਈ ਫੁੱਲ ਚੋਂ ਨਹੀਂ ਨਿਕਲਿਆ, ਵੈਸੇ ਹੀ ਲੱਗਿਆ ਹੋਇਆ। ਠੀਕ ਹੈ ਜੀ, ਤਾਂ ਇੱਦਾਂ ਹੀ ਤੁਸੀਂ ਇਹਦੀ ਜਿਹੜੀ ਟਰਾਈ ਕਰ ਸਕਦੇ ਹੋ, ਵਾਸ਼ ਕਰ ਸਕਦੇ ਹੋ, ਪ੍ਰੈਸ ਕਰ ਸਕਦੇ ਹੋ ਤੇ ਜਿੱਦਾਂ ਮਰਜ਼ੀ ਤੁਸੀਂ ਆਪਣਾ ਇਹ ਯੂਜ਼ ਕਰਿਓ। ਤਾਂ ਬੇਫਿਕਰ ਹੋ ਕੇ ਤੁਸੀਂ ਪੇਂਟ ਕਰੋ ਸੂਟ ਨੂੰ, ਇਹ ਰੰਗ ਵਰਤੋ। ਮਿਲਦੇ ਹਾਂ ਕਿਸੇ ਹੋਰ ਡਿਜ਼ਾਈਨ ਦੇ ਨਾਲ। Bye bye.